ਇਹਨੂੰ ਖੜੀ ਤਾਂ ਕਰ।
ਖੜੀ ਆਪਣੀ ਮਰਜ਼ੀ ਨਾਲ ਹੋਊ। ਇੱਧਰ ਲਾ ਖੜੀ ਏ। ਲੈ ਹੁਣ ਉੱਤਰ ਦੀ ਬਣਾ ਲਈ। ਉੱਤੋਂ ਆ ਕੇ ਬਣਾ, ਉੱਤੋਂ ਨਾ। ਹੁਣ ਬਣਾ।
ਦੇਖੋ ਬਈ, ਜ਼ੋਰ ਦੇਖੋ ਤੁਸੀਂ।
ਸਿਆਲ ਚ ਬਈ ਜਾਨਵਰ ਵੱਧ ਖਾਂਦੇ ਹੁੰਦੇ ਨੇ ਇਸੇ ਕਰਕੇ। ਹਾਂ ਹਾਂ, ਉਹ ਤੇਰੀ। ਹਾਂ, ਐਵੇਂ ਉਹ ਨਹੀਂ ਮਾਰਦੀ, ਐ ਕੁਛ ਨਹੀਂ ਕਹਿੰਦੀ। ਤੂੰ ਪਰੇ ਰਹੀਂ ਮਾੜਾ ਜਿਹਾ ਬਾਈ, ਕੈਮਰਾਮੈਨ ਨੂੰ ਤਾਂ ਬਾਹਲੀ ਪੈਂਦੀ ਆ ਇਹ। ਹੈਂ, ਐ ਆ ਬਾਈ, ਗਰਮ ਆ ਥੋੜੀ ਜਿਹੀ ਇਹ ਅਰਜਨ ਰੌਲੀ ਵਾਲੀ ਲੈਣ, ਉਹ ਵੀ ਮਾੜੀ ਗਰਮ ਹੁੰਦੀ ਆ। ਚੱਲ ਚੱਲ ਉੱਧਰ ਚੱਲ। ਹੈਂ। ਦੇਖ ਤੂੰ ਖੜੀ ਨਹੀਂ ਹੁੰਦੀ ਹੈ। ਐ ਚੱਲ। ਹੈਂ, ਹੈਂ। ਵੱਡੀ ਬੈਤਲ ਆ। ਕਹਿੰਦਾ ਰਾਫਲ ਤੋਂ ਬੰਦਾ ਬਚ ਜੂ, ਘੋੜੀ ਲੱਤ ਤੋਂ ਬੰਦਾ ਨਹੀਂ ਬਚਦਾ। ਹੈ ਹੈ ਨੂਰੀ?
ਚੱਲ ਅੰਦਰ ਲੈ ਕੇ ਚੱਲ।
ਚੱਲ ਆ ਜਾ, ਆ ਜਾ। ਮਾੜਾ ਪਿੱਛੋਂ ਦੇ ਪਰੇ। ਕੀ ਆ ਗਿਆ? ਕੀ ਆ ਗਿਆ? ਹੈਂ? ਕੀ ਆ ਗਿਆ? ਹੈਂ? ਹਾਂ ਨੂਰੀ, ਕਰ ਦੇ। ਹਾਂ, ਕੀ ਹੋ ਗਿਆ? ਕਰ ਦੇ। ਤੇ ਥੋੜੀ ਕਿੰਨੀ ਪਈ ਆ ਨਾ, ਕਰਦੇ ਆ, ਮਾਰਦੇ ਆ ਖਰਖਰ ਅੱਜ ਇਹਦੀ। ਖੜਦੀ ਆ ਤਣ ਕੇ ਦੇਖ। ਉਧਰੋਂ ਸੁੱਚਾ ਬੋਲ ਮਾਰੀ ਜਾਂਦਾ ਵੀ ਆ ਜਾ, ਉਹਦਾ ਵੀ ਨੀ ਜੀ ਲੱਗਦਾ ਉਹਦੇ ਬਿਨਾਂ। ਹਾਂ।
ਉਧਰੋਂ ਬਛੇਰਾ ਵੀ ਕਹਿੰਦਾ ਮੈਨੂੰ ਬਾਹਰ ਕੱਢੋ। ਦੇਖੋ। ਹਾਂ।
ਇਹਦੀ ਬਣਾ ਹੁਣ ਆਉਂਦੀ ਆ। ਖੜੀ ਨਹੀਂ ਹੁੰਦੀ।
ਕਰਦੀ ਆ ਨਾ ਪੈਰ ਐ ਐ ਬੌਲੀ ਐ।
ਓਏ, ਇਹ ਕੀ ਕਰਦਾ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ? ਕਮਾਲ, ਛਾਲ ਮਾਰ ਕੇ ਬਣਾ ਜਾਊ ਇਹ।
ਨਹੀਂ ਛਾਲ ਮਾਰਦਾ, ਰੌਲਾ ਕਿਉਂ ਪਾਉਣਾ?
ਐ ਨਹੀਂ ਹੁੰਦਾ ਕੋਈ ਬੁਲਾਈ ਜਾਂਦਾ।
ਐ ਛਾਲ ਮਾਰ, ਉੱਧਰ ਛਾਲ ਮਾਰ ਦੂੰ।
ਤੂੰ ਚੰਗਾ ਬੰਦਾ, ਉਹਦੇ ਲੱਗਿਆ ਹੋਈ ਲੈਣਾ ਲੈਣੀ।